ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਬੂਥ ਲੱਗਿਆ ਹੋਇਆ ਇੱਥੇ, ਜਿਹੜੇ ਗੁਰਮੇਲ ਸਿੰਘ ਨੇ ਵਲੰਟੀਅਰ ਬਹੁਤ ਤਕੜੇ ਨੇ ਇਹ, ਇਹਨਾਂ ਦੇ ਕਾਫੀ ਦੇਰ ਤੋਂ ਇਹ ਵਿਚਾਰੇ ਆਪਣੇ ਉਹਦੇ ਤੇ ਡਟੇ ਹੋਏ ਨੇ। ਤੇ ਅੱਜ ਥੋੜੀ ਜਿਹੀ ਹਵਾ ਚੱਲਣ ਨਾਲ ਇਹਨਾਂ ਦਾ ਜਿਹੜਾ ਟੈਂਟ ਜਿਹੜਾ ਉਹ ਥੋੜਾ ਜਿਹਾ ਉਖੜ ਗਿਆ ਸੀਗਾ। ਤੇ ਆਪਾਂ ਗੱਲ ਕਰਦੇ ਵੀ ਹਾਂ, ਕਿਆ ਚੱਕਰ ਹੋ ਗਿਆ ਸੀਗਾ, ਕਿਉਂ ਗਿਰ ਗਿਆ ਤੁਹਾਡਾ ਟੈਂਟ ਇਹ? ਹਾਂਜੀ ਗੁਰਮੇਲ ਸਿੰਘ ਜੀ, ਕਿਆ ਕਿੱਦਾਂ ਕਿੱਦਾਂ ਉਤਸ਼ਾਹ ਮਿਲਿਆ ਸਾਨੂੰ?
ਉਹ ਭਾਈ ਸਾਹਿਬ, ਟੈਂਟ ਗਿਰਿਆ ਨਹੀਂ ਹੈਗਾ।
ਹੂੰ।
ਸਾਨੂੰ ਪਤਾ ਲੱਗਿਆ ਸੀਗਾ, ਜਿਹਨਾਂ ਜ਼ਿੰਮੇਵਾਰੀ ਲਈ ਟੈਂਟਾਂ ਦੀ, ਉਹ ਕਹਿੰਦੇ ਵੀ ਤੁਹਾਡਾ ਬੜੀ ਥਲੀ 'ਚ ਲੱਗਿਆ ਹੋਇਆ ਟੈਂਟ, ਇਕੱਠਿਆਂ ਤੇ ਲੱਗਿਆ ਹੈਗਾ।
ਹੂੰ। ਹੂੰ।
ਇੱਧਰ ਉਹ ਪਿੰਡ ਵਾਲੇ ਕਹਿੰਦੇ ਤੁਹਾਡਾ ਉੱਧਰ ਲੱਗਿਆ ਹੋਇਆ।
ਹੂੰ।
ਜਾਂ ਅਸੀਂ ਇੱਧਰ ਦੇਖਣ ਕਿ ਗਿਰਿਆ ਹੋਇਆ। ਇਹ ਪਤਾ ਨਹੀਂ ਬੰਦਾ ਨਾ ਗਿਰਦਾ ਕਿਸੇ ਨਾਲ, ਪਤਾ ਨਹੀਂ ਹਵਾ ਨਾ ਗਿਰਦਾ, ਕਿਉਂ ਹਨੇਰੀ ਵੀ ਆਈ ਸੀਗੀ ਤਾਂ ਗਿਰਿਆ ਇਹ।
ਹੂੰ। ਹੂੰ।
ਤਾਂ ਫਿਰ ਅਸੀਂ ਆਪੇ ਜਾ ਕੇ ਬੰਦੇ ਬੁਲਾ ਕੇ ਲਾ ਲਿਆ ਆਪਾਂ। ਇਹਦੇ ਵਿੱਚ ਕਿਹੜੀ ਗੱਲ ਆ, ਗਿਰ ਗਿਆ ਤਾਂ ਹਵਾ ਕੁ- ਕੁ- ਕੁਝ ਨਾ ਕੁਝ ਕਰਨ ਦੀ ਹੈਗੀ ਆ, ਕਿਹੜੇ ਕਿਹੜੇ ਜਹਾਜ਼ ਗਿਰਨ ਦੀ ਹੈਗੀ।
ਇਹ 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 ਕਿਸੇ ਸ਼ਰਾਰਤੀ ਤੱਤ ਨੇ ਗਿਰਿਆ ਕਿ ਹਵਾ ਨਾਲ?
ਨਾ ਨਾ, ਸ਼ਰਾਰਤੀ ਤੱਤ ਗਿਰਿਆ ਹੈਗਾ।
ਇਹ ਹਵਾ ਨਾਲ ਦੂਜੇ ਦਾ ਗਿਰਿਆ ਨਹੀਂ, ਤੁਹਾਡਾ ਕਿਵੇਂ ਇਕੱਲੇ ਦਾ ਗਿਰਿਆ?
ਫਿਰ ਉਹ ਸਾਈਡ ਨੂੰ ਕਰਕੇ ਲੱਗਿਆ ਵਾ ਸੀਗਾ, ਜੇ ਤਾਂ ਅਸੀਂ ਆ ਕੇ ਸੰਭਾਲ ਲੈਂਦੇ ਫਿਰ ਤਾਂ ਸੰਭਾਲਣਾ ਤਾਂ ਫੜਨਾ ਤਾਂ ਜਾਂ ਹਵਾ ਆਈ ਦੀ, ਜਾਂ ਇੱਥੇ ਬੰਦਾ ਕੋਈ ਹੈ ਹੀ ਨਹੀਂ ਸੀਗਾ।
ਹੂੰ।
ਕੋਈ ਨਹੀਂ ਸੀਗਾ, ਹਵਾ ਨੇ ਚੱਕਰ ਤਾਂ ਕੰਮ ਆਪਣਾ।
ਨਹੀਂ, ਤੁਹਾਡੇ ਬੰਦੇ ਇੱਥੇ ਕਾਹਤੇ ਨਹੀਂ ਬੈਠੇ ਬੂਥ ਤੇ?
ਮੈਂ ਦੱਸ ਰਿਹਾ ਤੁਹਾਨੂੰ, ਅਸੀਂ ਬੈਠੇ ਤੇ ਉੱਧਰ, ਜਿ- ਜਿਹੜਾ ਤੁਹਾਨੂੰ ਦੱਸਿਆ ਸੀ, ਜਿਹੜਾ ਸਾਡਾ ਵਿੱਕੀ ਆ ਹੋਣਾ ਰਜਨੀ ਨਗਰ ਦਾ, ਉਹ ਤੁਹਾਡਾ ਇਕੱਠਾ ਹੀ ਲਾਤਾ ਸੀ ਬੜਥਲੀ ਵਿੱਚ।
ਹੂੰ। ਹੂੰ। ਹੂੰ।
ਅਸੀਂ ਉੱਥੇ ਜਾ ਕੇ ਬੈਠ ਗਏ ਜਾ ਕੇ ਉੱਥੇ।
ਹੂੰ।
ਤਾਂ ਜਦ ਸਾਨੂੰ ਪਤਾ ਲੱਗਿਆ ਵੀ ਸਾਡੀ ਤਾਂ ਜਿਹੜੀ ਆਵਾਜਾਈ ਇੱਧਰਲੀ ਪਿੰਡ ਦੀ, ਤਾਂ ਅਸੀਂ ਚੱਕ ਕੇ ਅਸੀਂ ਇੱਥੇ ਆਉਣਾ ਟੈਂਪਰੇਰੀ ਕੰਮ ਕਰਕੇ ਆ ਚੱਕ ਕੇ ਇੱਥੇ ਦੁਬਾਰਾ ਲਵਾਇਆ ਟੈਂਟ।
ਹੂੰ। ਅੱਛਾ, ਵਿੱਕੀ ਹੂੰ, ਅੱਛਾ।
ਏਦਾਂ ਹੋਇਆ। ਇਹਦੇ ਵਿੱਚ ਕੋਈ ਬੜੀ ਗੱਲ ਹੀ ਹੈ ਨਹੀਂ। ਹਾਂ, ਇਹ ਹੁੰਦਾ ਇਸ ਤਰ੍ਹਾਂ।
ਠੀਕ ਹੈ।